ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਭੁਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਭੁਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹਿ ਮੁਖ ਊਜਲ, ਸਦਾ ਸਦਾ ਸੁਖ ਪਾਈਐ। ਰਹਾਉ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਪਾਵੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਉਨੱਤੀ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੋਇਆ। ਅੱਜ ਸਾਨੂੰ ਕੀ ਸਮਝਾ ਰਹੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ? ਭੁੱਖੇ ਖਾਵਤ ਲਾਜ ਨਾ ਆਵੇ। ਕਹਿੰਦੇ ਜੇ ਕੋਈ ਬੰਦਾ ਪ੍ਰਸ਼ਾਦੇ ਉਹਦੇ ਭੁੱਖਾ ਹੋਵੇ ਨਾ, ਉਹ ਕਹਿੰਦੇ ਫਿਰ ਸੰਗਦਾ ਨਹੀਂ ਹੈ। ਜਿੱਥੇ ਕਿਤੇ ਵੀ ਉਹਨੂੰ ਪ੍ਰਸ਼ਾਦਾ ਮਿਲੇ, ਕਹਿੰਦੇ ਉਹ ਨਹੀਂ ਸੰਗਦਾ, ਉਹਨੇ ਫਟਾਫਟ ਉੱਥੇ ਪ੍ਰਸ਼ਾਦਾ ਛਕ ਕੇ ਆਪਣੀ ਭੁੱਖ ਮਿਟਾਉਣੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਉਹ ਨਹੀਂ ਸੰਗਦਾ ਤੇ ਉਹ ਹਰ ਜਨ ਹਰ ਗੁਣ ਗਾਵੇ। ਕਹਿੰਦੇ ਇਸੇ ਤਰ੍ਹਾਂ ਹੀ ਬਿਨਾਂ ਸੰਗ ਤੋਂ ਉਸ ਪਰਮਾਤਮਾ ਦੇ ਗੁਣ ਗਾਇਆ ਕਰੋ। ਜਿਵੇਂ ਉਹ ਨਹੀਂ ਸੰਗਦਾ ਨਾ, ਅਸੀਂ ਵੀ ਕਹਿੰਦੇ ਕਿਉਂ ਸੰਗੀਏ ਪਰਮਾਤਮਾ ਦਾ ਨਾਮ ਜਪਣ ਤੋਂ, ਸਾਨੂੰ ਕਾਹਦੀ ਸੰਗ ਹੈ? ਜਦੋਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਸੁਣਨੀ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਕਹਿੰਦੇ ਇਹਦੇ ਵਿੱਚ ਕਾਹਦੀ ਸੰਗ ਹੈ ਜੀ? ਆਪਣੇ ਕਾਜ ਕੋ ਕਿਉਂ ਅਲਕਾਈਐ। ਕਹਿੰਦੇ ਇਹ ਤੇ ਸਾਡਾ ਸਭ ਤੋਂ ਵੱਡਾ ਕਾਜ ਹੈ, ਇਹ ਤੇ ਸਭ ਤੋਂ ਵੱਡਾ ਕੰਮ ਹੈ ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਕਹਿੰਦੇ ਸਭ ਤੋਂ ਵੱਡਾ ਕੰਮ ਹੈ। ਕਹਿੰਦੇ ਇਹਦੇ ਵਾਸਤੇ ਅਸੀਂ ਕਿਉਂ ਆਲਸ ਕਰਦੇ ਹਾਂ? ਆਪਣੇ ਕਾਜ ਕੋ ਕਿਉਂ ਅਲਕਾਈਐ। ਕਹਿੰਦੇ ਆਲਸ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਆਲਸ ਜ਼ਿਆਦੇ ਹੋ ਗਿਆ ਜੀ ਸਾਡੇ 'ਚ।
ਆਲਸ ਨਹੀਂ ਕਰਨਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਜਿਵੇਂ ਭੁੱਖਾ ਬੰਦਾ ਪ੍ਰਸ਼ਾਦਾ ਮਿਲਦਾ, ਫਟਾਫਟ ਉਹ ਆਪਣੀ ਭੁੱਖ ਮਿਟਾਉਣ ਦੀ ਕਰਦਾ। ਕਹਿੰਦੇ ਇਸੇ ਤਰ੍ਹਾਂ ਤੁਸੀਂ ਵੀ ਪਰਮਾਤਮਾ ਦਾ ਨਾਮ ਜਪ ਕੇ ਆਪਣੀ ਭੁੱਖ ਮਿਟਾਓ। ਜਿਹੜੀ ਸਾਡੇ ਅੰਦਰ ਨਾਮ ਦੀ ਭੁੱਖ ਹੈ ਨਾ, ਕਹਿੰਦੇ ਉਹ ਮਿਟਾਉਣੀ ਪੈਣੀ ਹੈ। ਆਪਣੇ ਕਾਜ ਕੋ ਕਿਉ ਅਲਕਾਈਐ। ਜੇ ਆਲਸ ਕਰਦੇ ਰਹੇ ਉਹ ਭੁੱਖ ਨਹੀਂ ਮਿਟਣੀ। ਭੁੱਖ ਮਿਟੂਗੀ ਕਿਵੇਂ? ਗੁਰੂ ਸਾਹਿਬ ਕਹਿੰਦੇ ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੇ ਕਬੂ ਕੇ ਸੁਨੇ ਪੁਕਾਰ। ਕਹਿੰਦੇ ਬਸ ਉਸ ਪਰਮਾਤਮਾ ਦਾ ਨਾਮ ਸਿਮਰਦੇ ਜਾਓ, ਸਿਮਰਦੇ ਜਾਓ, ਕਦੇ ਤੇ ਕਹਿੰਦੇ ਉਸ ਪਰਮਾਤਮਾ ਦੇ ਕੋਲ ਸਾਡੀ ਆਵਾਜ਼ ਪਹੁੰਚ ਜਾਣੀ ਹੈ। ਜਿੱਦੇ ਉਹਦੇ ਕੋਲੇ ਆਵਾਜ਼ ਪਹੁੰਚ ਗਈ, ਉਹਦੇ ਸਾਡੀ ਭੁੱਖ ਲਹਿ ਜਾਣੀ ਹੈ, ਉਹਦੇ ਤ੍ਰਿਪਤ ਹੋ ਜਾਵਾਂਗੇ। ਕਹਿੰਦੇ ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ। ਕਹਿੰਦੇ ਜਿਹੜਾ ਸਿਮਰਨ ਕਰਨ ਦੇ ਨਾਲ ਸਾਡਾ ਮੁਖ ਉਜਲਾ ਹੋਵੇ, ਸਾਡਾ ਮੁਖ ਸੋਹਣਾ ਹੋਵੇ, ਕਹਿੰਦੇ ਜਿਹੜਾ ਸਿਮਰਨ ਕਰਨ ਦੇ ਨਾਲ ਸਾਡੀ ਦਰਗਾਹ ਦੇ ਵਿੱਚ ਇੱਜ਼ਤ ਮਾਣ ਹੋਵੇ, ਜਿਹੜਾ ਸਿਮਰਨ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਣ, ਕਹਿੰਦੇ ਉਹਨੂੰ ਕਿਉਂ ਛੱਡ ਬੈਠੇ ਆ? ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ। ਕਹਿੰਦੇ ਜਿਹੜੀ ਸੁੱਖ ਵਾਲੀ ਚੀਜ਼ ਹੈ ਉਹਨੂੰ ਅਸੀਂ ਛੱਡ ਬੈਠੇ ਹਾਂ ਜੀ। ਜਿਹੜੀ ਸੁੱਖ ਦੇਣ ਵਾਲੀ ਚੀਜ਼ ਹੈ ਉਹਨੂੰ ਛੱਡ ਬੈਠੇ ਹਾਂ। ਜਿਹੜੀ ਸਾਡੇ ਆਹ ਸਰੀਰ ਨੂੰ ਦੁੱਖ ਦੇਣ ਵਾਲੀਆਂ ਗੱਲਾਂ ਨੇ ਉਹਨਾਂ ਨੂੰ ਅਸੀਂ ਗ੍ਰਹਿਣ ਕਰ ਲਿਆ। ਰਹਾਓ, ਕਿਹੜੀਆਂ ਗੱਲਾਂ ਰਹਿਣ ਗ੍ਰਹਿਣ ਕਰ ਲਈਆਂ ਜੀ ਅਸੀਂ? ਰਹਾਓ ਤੋਂ ਨਾਲ ਹੀ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਕਹਿੰਦੇ ਜਿਉ ਕਾਮੀ ਕਾਮ ਲੁਭਾਵੈ। ਹੁਣ ਜਿਹੜਾ ਕਾਮੀ ਬੰਦਾ ਹੈ ਉਹਨੂੰ ਕਾਮ ਚੰਗਾ ਲੱਗਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਉਹ ਆਪਣਾ ਕੰਮ ਨਹੀਂ ਛੱਡਦਾ, ਮਾੜੇ ਕੰਮ ਨਹੀਂ ਛੱਡਦਾ, ਨਾਲੇ ਸਰਕਾਰਾਂ ਨੇ ਦੇਖੋ ਕਿੰਨੇ ਸਖਤ ਕਾਨੂੰਨ ਕੀਤੇ ਐ। ਆ ਇੱਕ ਪਰਸੋਂ ਚੌਥੇ ਦੀ ਖਬਰ ਹੈ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਤਕਰੀਬਨ ਪੰਜ ਛੇ ਮਹੀਨਿਆਂ ਦੇ ਵਿੱਚ ਹੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਤੀ। ਫਾਂਸੀ ਦੀ ਸਜ਼ਾ ਲੱਗਣ ਤੋਂ ਬਾਅਦ ਕਿਹੜਾ ਹੁਣ ਲੋਕ ਹਟ ਗਏ ਜੀ? ਜਿਹੜੇ ਬੰਦੇ ਦੇ ਅੰਦਰ ਕਹਿੰਦੇ ਕਾਮ ਵਾਸ਼ਨਾ ਪੈਦਾ ਹੋ ਗਏ, ਕਹਿੰਦੇ ਉਹ ਹਟਦਾ ਨਹੀਂ ਫਿਰ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਸੁਖ ਪਾਵੈ। ਕਹਿੰਦੇ ਉਹਨੂੰ ਤੇ ਪਤਾ ਹੈ ਕਿ ਮੈਨੂੰ ਬਿਮਾਰੀਆਂ ਵੀ ਲੱਗਣਗੀਆਂ, ਤਾਂ ਵੀ ਹਟਦਾ ਨਹੀਂ। ਪਰ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕਹਿੰਦੇ ਤਿਉ ਹਰ ਦਾਸ ਹਰ ਜਸ ਭਾਵੈ। ਕਹਿੰਦੇ ਤੁਸੀਂ ਕਿਉਂ ਛੱਡ ਬੈਠੇ ਹੋ? ਤੁਹਾਨੂੰ ਵੀ ਉਹ ਚੰਗਾ ਲੱਗਣਾ ਚਾਹੀਦਾ ਪਰਮਾਤਮਾ ਦਾ ਨਾਮ।
ਗੁਰਬਾਣੀ ਚੰਗੀ ਲੱਗਣੀ ਚਾਹੀਦੀ ਹੈ। ਕਹਿੰਦੇ ਜਿਹੜਾ ਪਰਮਾਤਮਾ ਦਾ ਦਾਸ ਬਣ ਗਿਆ ਨਾ, ਜਿਹੜਾ ਪਰਮਾਤਮਾ ਦਾ ਗੋਲਾ ਬਣ ਗਿਆ, ਕਹਿੰਦੇ ਉਹਨੂੰ ਫਿਰ ਪਰਮਾਤਮਾ ਦੀ ਬਾਣੀ ਸਿਫਤ ਸਲਾਹ ਚੰਗੀ ਲੱਗਣ ਲੱਗ ਜਾਂਦੀ ਹੈ। ਪਰ ਸਾਨੂੰ ਚੰਗੀ ਕਿਉਂ ਨਹੀਂ ਲੱਗਦੀ? ਕਿਉਂਕਿ ਅਜੇ ਤੱਕ ਅਸੀਂ ਗੁਰਬਾਣੀ ਦੇ ਨਾਲ ਜੁੜੇ ਨਹੀਂ, ਅਜੇ ਤੱਕ ਅਸੀਂ ਗੁਰੂ ਦੇ ਨਾਲ ਪਿਆਰ ਨਹੀਂ ਪਾਇਆ। ਜਿੱਦੇ ਗੁਰੂ ਦੇ ਨਾਲ ਪਿਆਰ ਪਾ ਲਿਆ ਨਾ, ਉਹਦੇ ਹੋਣਾ ਕੀ ਹੈ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਉ ਮਾਤਾ ਬਾਲ ਲਪਟਾਵੈ। ਕਹਿੰਦੇ ਜਿਵੇਂ ਇੱਕ ਮਾਂ ਹੁੰਦੀ ਹੈ ਨਾ, ਉਹਦਾ ਛੋਟਾ ਜਿਹਾ ਪੁੱਤ ਹੁੰਦਾ, ਧੀ ਹੁੰਦੀ ਹੈ, ਕਹਿੰਦੇ ਉਹ ਆਪਣੇ ਪੁੱਤ ਨੂੰ, ਧੀ ਨੂੰ ਦੁੱਧ ਪਿਲਾ ਕੇ ਕਹਿੰਦੇ ਮੰਜੇ ਤੇ ਪਾ ਦਿੰਦੀ ਹੈ, ਕਹਿੰਦੇ ਪੰਘੂੜੇ 'ਚ ਪਾ ਦਿੰਦੀ ਹੈ, ਪਰ ਕੰਮਕਾਰ ਬਾਹਰ ਅੰਦਰ ਕਰਦੀ ਹੈ। ਕਹਿੰਦੇ ਉਹਦਾ ਜਿਹੜਾ ਪਿਆਰ ਹੈ, ਜਿਹੜੀ ਉਹਦੀ ਅੰਦਰ ਦੀ ਤ੍ਰਿਸ਼ਨਾ ਹੈ, ਉਹ ਬੱਚੇ 'ਚ ਲੱਗੀ ਹੋਈ ਹੈ। ਕਹਿੰਦੇ ਜਿਉ ਮਾਤਾ ਬਾਲ ਲਪਟਾਵੈ, ਕਹਿੰਦੇ ਉਹਦੇ ਨਾਲ ਚਿੰਬੜੀ ਹੋਈ ਹੈ ਸਦਾ ਹੀ। ਹੁਣ ਬੱਚੇ ਸਕੂਲੋਂ ਆਉਂਦੇ ਆ ਜੀ, ਦੋ ਢਾਈ ਵਜੇ ਜਦੋਂ ਸਕੂਲੋਂ ਆਉਂਦੇ ਆ, ਕਦੇ ਮਾਂ ਨੇ ਟਾਈਮ ਨਹੀਂ ਵੇਖਿਆ, ਕਿਉਂਕਿ ਮਾਂ ਦਾ ਚਿੱਤ ਉਸ ਬੱਚੇ 'ਚ ਜੁੜਿਆ ਹੋਇਆ ਹੈ। ਮਾਂ ਦਾ ਚਿੱਤ ਉਸ ਬੱਚੇ 'ਚ ਜੁੜਿਆ ਹੋਇਆ, ਮਾਂ ਨੂੰ ਟਾਈਮ ਵੇਖਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਉਹਦਾ ਪਿਆਰ ਹੈ। ਜਦੋਂ ਸਾਡਾ ਪਿਆਰ ਗੁਰੂ ਦੇ ਨਾਲ ਬਣ ਗਿਆ ਨਾ, ਫਿਰ ਅਸੀਂ ਗੁਰੂ ਤੋਂ ਦੂਰ ਕਿਉਂ ਹੋਵਾਂਗੇ? ਜਦੋਂ ਬੱਚੇ ਦੇ ਨਾਲ ਮਾਂ ਦਾ ਪਿਆਰ ਹੈ, ਉਹ ਬੱਚੇ ਤੋਂ ਦੂਰ ਕਿਉਂ ਹੋਊਗੀ ਫਿਰ? ਜਿਉਂ ਮਾਤਾ ਬਾਲ ਲਪਟਾਵੈ, ਕਹਿੰਦੇ ਜਿਵੇਂ ਮਾਂ ਆਪਣੇ ਪੁੱਤ ਨਾਲ, ਧੀ ਨਾਲ ਪਿਆਰ ਕਰਦੀ ਹੈ, ਇਸੇ ਤਰ੍ਹਾਂ ਹੀ ਪਿਆਰ ਅਸੀਂ ਗੁਰਬਾਣੀ ਨਾਲ ਕਰੀਏ ਨਾ। ਗੁਰਬਾਣੀ ਸਾਡੀ ਮਾਂ ਵੀ ਹੈ, ਗੁਰਬਾਣੀ ਸਾਡਾ ਪਿਤਾ ਵੀ ਹੈ, ਗੁਰਬਾਣੀ ਸਾਡਾ ਭਰਾ ਵੀ ਹੈ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਪਿਓ ਹੈ, ਸਾਰਾ ਕੁਝ ਤੂੰ ਹੀ ਹੈ ਸੱਚੇ ਪਾਤਸ਼ਾਹ, ਅਸੀਂ ਤੇਰੇ ਬਾਲਕ ਹਾਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਆ ਕਿ ਤਿਉ ਮਾਤਾ ਬਾਲ ਲਪਟਾਵੈ। ਭਗਤ ਨਾਮਦੇਵ ਜੀ ਦਾ ਵੀ ਸ਼ਬਦ ਆਉਂਦਾ ਹੈ ਕਿ ਅੰਤਰ ਬਾਹਰ ਕਾਮ ਕਾਜ ਵਿਰੋਧੀ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਲਕ ਰਾਖੀ ਅਲੇ। ਕਹਿੰਦੇ ਮਾਂ ਆਪਣੇ ਪੁੱਤ ਨੂੰ ਪਾ ਕੇ ਨਾ ਪੰਘੂੜੇ ਦੇ ਵਿੱਚ ਅੰਦਰ ਬਾਹਰ ਕੰਮ ਕਰਦੀ ਰਹਿੰਦੀ ਹੈ, ਪਰ ਉਹਦਾ ਮਨ ਜਿਹੜਾ ਹੈ ਆਪਣੇ ਬੱਚੇ 'ਚ ਜੁੜਿਆ ਹੁੰਦਾ ਹੈ। ਕਹਿੰਦੇ ਜਦੋਂ ਮਾਂ ਆਪਣੇ ਬੱਚੇ 'ਚ ਚਿੱਤ ਜੋੜ ਸਕਦੀ ਹੈ, ਅਸੀਂ ਪਰਮਾਤਮਾ 'ਚ ਕਿਉਂ ਨਹੀਂ ਜੋੜ ਸਕਦੇ ਜੀ? ਕਹਿੰਦੇ ਇੱਕ ਛੋਟੇ ਛੋਟੇ ਬੱਚੇ ਪਤੰਗ ਚੜਾਉਂਦੇ ਐ, ਕਹਿੰਦੇ ਉਹਨਾਂ ਦਾ ਧਿਆਨ ਹਮੇਸ਼ਾ ਉਹ ਡੋਰ 'ਚ ਰਹਿੰਦਾ, ਚਾਹੇ ਆਪਸ 'ਚ ਗੱਲਾਂ ਕਰਦੇ ਐ। ਕਹਿੰਦੇ ਜਦੋਂ ਉਹ ਚਿੱਤ ਜੋੜ ਸਕਦੇ ਐ, ਫਿਰ ਅਸੀਂ ਕਿਉਂ ਨਹੀਂ ਆਪਣਾ ਚਿੱਤ ਪਰਮਾਤਮਾ ਨਾਲ ਜੋੜ ਸਕਦੇ? ਇੱਕ ਸੁਨਿਆਰਾ ਜਦੋਂ ਗਹਿਣੇ ਘੜਦਾ ਹੈ, ਕਹਿੰਦੇ ਉਹ ਕਿਸੇ ਦੇ ਨਾਲ ਗੱਲਾਂ ਵੀ ਕਰਦਾ, ਪਰ ਗਹਿਣੇ ਵੀ ਬੜੇ ਪਿਆਰ ਨਾਲ ਘੜ ਰਿਹਾ ਹੁੰਦਾ, ਉਹਦਾ ਚਿੱਤ ਗਹਿਣਿਆਂ 'ਚ ਜੁੜਿਆ ਹੁੰਦਾ ਹੈ। ਕਹਿੰਦੇ ਜਦੋਂ ਉਹ ਆਪਣਾ ਚਿੱਤ ਗਹਿਣਿਆਂ 'ਚ ਜੋੜ ਸਕਦਾ ਹੈ, ਅਸੀਂ ਕਹਿੰਦੇ ਫਿਰ ਪਰਮਾਤਮਾ ਦੇ ਵਿੱਚ ਆਪਣਾ ਚਿੱਤ ਕਿਉਂ ਨਹੀਂ ਜੋੜ ਸਕਦੇ? ਜੋੜ ਸਕਦੇ ਆ, ਪਰ ਕਹਿੰਦੇ ਸਾਨੂੰ ਉਧਰ ਦਾ ਅਜੇ ਪਿਆਰ ਨਹੀਂ ਪਿਆ। ਜਿੱਦੇ ਪਰਮਾਤਮਾ ਨਾਲ ਪਿਆਰ ਪੈ ਗਿਆ, ਉਹਦੇ ਕਹਿੰਦੇ ਫਿਰ ਮਨ ਵੀ ਜੁੜਨ ਲੱਗ ਜਾਣਾ। ਤਿਉ ਗਿਆਨੀ ਨਾਮ ਕਮਾਵੇ। ਹੁਣ ਗਿਆਨੀ ਕਿਹਨੂੰ ਕਹਿੰਦੇ ਆ? ਜਿਹਨੇ ਪੱਗ ਬੰਨ੍ਹ ਲਈ ਵੱਡੀ ਉਹਨੂੰ ਕਹਿੰਦੇ ਨਹੀਂ ਭਾਈ, ਜਿਹਨੇ ਗਾਤਰਾ ਪਾ ਲਿਆ ਉਹਨੂੰ ਕਹਿੰਦੇ ਗਿਆਨੀ ਨਹੀਂ। ਜਿਹੜਾ ਬੰਦਾ ਪਰਮਾਤਮਾ ਦੀ ਗੱਲ ਕਰਦਾ ਹੈ, ਉਹ ਚਾਹੇ ਆਪਣੇ ਘਰ 'ਚ ਰਹਿੰਦਾ, ਚਾਹੇ ਗੁਰਦੁਆਰੇ 'ਚ ਰਹਿੰਦਾ, ਚਾਹੇ ਮੰਦਿਰ 'ਚ ਰਹਿੰਦਾ, ਚਾਹੇ ਮਸਜਿਦ 'ਚ ਰਹਿੰਦਾ, ਚਾਹੇ ਜਿਹੜਾ ਮਰਜ਼ੀ ਹੈ, ਤਿਉ ਗਿਆਨੀ ਨਾਮ ਕਮਾਵੈ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਗਿਆ, ਕਹਿੰਦੇ ਉਹ ਫਿਰ ਨਾਮ ਦੀ ਕਮਾਈ ਕਰਦਾ। ਅਸੀਂ ਨਾਮ ਦੀ ਕਮਾਈ ਕੀਤੀ ਨਹੀਂ ਅਜੇ ਤੱਕ। ਗੁਰ ਪੂਰੇ ਤੇ ਪਾਵੈ। ਇਹ ਨਾਮ ਦੀ ਕਮਾਈ ਹੋਣੀ ਕਦੋਂ ਹੈ? ਜਦੋਂ ਪੂਰੇ ਗੁਰੂ ਦੇ ਨਾਲ ਜੁੜਾਂਗੇ। ਪੂਰਾ ਗੁਰੂ ਕਿਹੜਾ ਜੀ? ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੂਰੇ ਗੁਰੂ ਦੀ ਬਾਣੀ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਿਰਦੇ ਦੀ ਬਾਣੀ ਹੈ, ਇਹ ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਗੁਰਸਿੱਖਾਂ ਦੀ ਬਾਣੀ ਹੈ, ਹਿਰਦੇ ਦੀ ਬਾਣੀ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਆ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਵਾ। ਪੂਰੇ ਦੇ ਗੁਣ ਗਾਈਏ ਜੀ। ਇਹ ਪੂਰੇ ਦੇ ਗੁਣ ਗਾਉਂਦੇ ਆ ਗਾਉਂਦੇ ਆ ਇਹਨੇ ਘਟਣਾ ਨਹੀਂ ਤੇ ਇਹਨੇ ਵਧਣਾ ਨਹੀਂ, ਇਹ ਤੇ ਹੈ ਹੀ ਪੂਰਾ। ਤੇ ਜਿਹੜਾ ਗੁਣ ਗਾਉਂਦਾ ਹੈ, ਕਹਿੰਦੇ ਉਹ ਜ਼ਰੂਰ ਵੱਡੇ ਦੇ ਨਾਲ ਜੁੜ ਕੇ ਵੱਡਾ ਹੋ ਜਾਂਦਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਰਹੋ, ਉਹਨੇ ਹੋਰ ਵੱਡਾ ਨਹੀਂ ਹੋਣਾ, ਕਿਉਂਕਿ ਉਹ ਤਾਂ ਪਹਿਲਾਂ ਹੀ ਮਹਾਨ ਹੈ। ਜਿਹੜੇ ਉਹਦੀਆਂ ਵਡਿਆਈਆਂ ਕਰਦੇ ਉਹ ਜ਼ਰੂਰ ਵੱਡੇ ਹੋ ਜਾਂਦੇ ਆ। ਜਨ ਨਾਨਕ ਨਾਮ ਧਿਆਵੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਜਨ ਨਾਨਕ ਨਾਮ ਧਿਆਵੈ। ਸੱਚੇ ਪਾਤਸ਼ਾਹ ਮੈਂ ਵੀ ਤੇਰਾ ਜਨ ਬਣ ਗਿਆ, ਮੈਂ ਵੀ ਤੇਰਾ ਹੁਣ ਨਾਮ ਧਿਆਉਣਾ। ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਗੁਰੂ ਨਾਨਕ ਦੀ ਰਸਨਾ ਤੇ ਹੈ। ਜੇ ਅਸੀਂ ਵੀ ਗੁਰੂ ਨਾਨਕ ਦੇ ਨਾਲ ਜੁੜਾਂਗੇ, ਅੱਠੇ ਪਹਿਰ ਨਹੀਂ ਤਾਂ ਇੱਕ ਘੜੀ ਦੋ ਘੜੀਆਂ ਤੇ ਨਾਮ ਜਪ ਸਕਦੇ ਆ। ਇੱਕ ਘੜੀ ਨਹੀਂ ਅੱਧੀ ਘੜੀ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ ਤੇ ਜੋ ਕੀਨੇ ਸੋ ਲਾਭ। ਕਹਿੰਦੇ ਅੱਧੀ ਘੜੀ ਇਹ ਜਪ ਲਏ, ਅੱਧੀ ਘੜੀ ਦੇ ਨਾਲ ਵੀ ਬਥੇਰਾ ਕੁਝ ਮਿਲ ਜਾਣਾ ਹੈ। ਜੇ ਅੱਠੇ ਪਹਿਰ ਨਹੀਂ ਤਾਂ ਅੱਧੀ ਘੜੀ ਤੇ ਜਪ ਸਕਦੇ ਆ ਨਾ। ਗੁਰੂ ਸਾਹਿਬ ਕਹਿੰਦੇ ਹੁਣ ਤੁਸੀਂ ਅੱਧੀ ਘੜੀ ਤੋਂ ਵੀ ਗਏ ਗੁਜਰੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਭੁੱਖਾ ਬੰਦਾ ਜਿੰਨਾ ਮਰਜੀ ਉਹਨੂੰ ਕੋਈ ਸੰਗ ਨਹੀਂ ਹੈ, ਫਿਰ ਅਸੀਂ ਕਿਉਂ ਸੰਗਦੇ ਆ? ਅਸੀਂ ਵੀ ਪੰਜ ਮਿੰਟ ਦਸ ਮਿੰਟ ਗੁਰੂ ਦੇ ਵਾਸਤੇ ਜ਼ਰੂਰ ਕੱਢਿਆ ਕਰੀਏ। ਗੁਰ ਪੂਰੇ ਤੇ ਪਾਵੈ ਜਨ ਨਾਨਕ ਨਾਮ ਧਿਆਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।